ਹੋ ਗਈ।
ਚੱਲ ਬੇਟਾ, ਗੱਲ ਕਰ।
ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਆਪਣੇ ਜ਼ਿਲ੍ਹਾ ਸੰਗਰੂਰ ਵਿੱਚ ਪੈਂਦੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ ਦੀ ਧਰਤੀ, ਜਿੱਥੇ ਅਸੀਂ ਅਕਸਰ ਸੋਚਦੇ ਹਾਂ ਕਿ ਸਾਨੂੰ ਸੇਵਾ ਕਰਨ ਦਾ ਮੌਕਾ ਮਿਲੇ ਅਤੇ ਅਸੀਂ ਸੇਵਾ ਲਈ ਹਮੇਸ਼ਾ ਹਾਜ਼ਰ ਰਹੀਏ ਅਤੇ ਸੇਵਾ ਕਰਦੇ ਰਹੀਏ। ਅਤੇ ਬਾਕੀ ਜੋ ਸੇਵਾ ਕਰ ਰਹੇ ਸੇਵਾਦਾਰ ਮੌਜੂਦ, ਉਹਨਾਂ ਨੂੰ ਵੀ ਸੇਵਾ ਕਰਦਾ, ਮਤਲਬ ਕਿ ਸੇਵਾ ਕਰਨ ਦੇ ਪ੍ਰਤੀ ਉਹਨਾਂ ਦਾ ਮਨ ਟਿਕਿਆ ਰਹੇ, ਉਹਨਾਂ ਦੇ ਘਰ ਵਿੱਚ ਰੱਬ ਸੁੱਖ ਸ਼ਾਂਤੀ ਬਖਸ਼ੇ। ਪਰ ਜਦੋਂ ਅਸੀਂ ਉੱਥੇ ਦੇਖਿਆ ਕਿ ਉੱਥੇ ਸੇਵਾਦਾਰ ਨਹੀਂ, ਵਪਾਰੀ ਫਿਰਦੇ ਨੇ ਜੋ ਕਿ ਆਪਣਾ ਵਪਾਰ ਕਰਦੇ ਨੇ। ਬਾਕੀ ਉਹਦਾ ਤੁਹਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਇੰਡੀਆ 'ਚ ਕਰਪਸ਼ਨ ਇੰਨੀ ਆ ਕਿ ਠੱਗੀ, ਚੋਰੀ, ਲੁੱਟਾਂ ਖੋਹਾਂ, ਕੁੱਟਮਾਰ, ਇਸ ਤੋਂ ਸਿਵਾ ਕੁਛ ਨਹੀਂ। ਜਦੋਂ ਅਸੀਂ ਉੱਥੇ ਦੇਖਿਆ ਕਿ ਉੱਥੇ ਸੇਵਾਦਾਰ ਨਹੀਂ, ਵਪਾਰੀ ਫਿਰਦੇ ਨੇ ਜੋ ਕਿ ਆਪਣਾ ਵਪਾਰ ਕਰਦੇ ਨੇ। ਉਹ ਵਪਾਰੀ ਕਿਸ ਤਰ੍ਹਾਂ ਦਾ ਵਪਾਰ ਕਰਦੇ ਨੇ, ਆਪਣੇ ਨਾਲ ਬੈਠੇ ਆਪਣਾ ਵੱਡਾ ਵੀਰ ਅੰਮ੍ਰਿਤ ਦੁੱਗਾ, ਉਹ ਤੁਹਾਨੂੰ ਸਾਰੀ ਕਹਾਣੀ ਦੱਸੂਗਾ। ਦੱਸੋ।
ਸਭ ਤੋਂ ਪਹਿਲਾਂ ਸਾਰੇ ਦੇਖ ਰਹੇ ਵੀਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੇ, ਤੁਹਾਨੂੰ ਪਤਾ ਹੀ ਆ ਨਾ, ਆਪਣੇ ਜਦੋਂ ਸੰਗਰੂਰ ਤੋਂ ਆਪਾਂ ਬਰਨਾਲੇ ਸਾਈਡ ਜਾਂਦੇ ਆਂਗੇ, ਰਸਤੇ ਦੇ ਵਿੱਚ ਇੱਕ ਮਸਤੂਆਣਾ ਸਾਹਿਬ, ਗੁਰਸਾਗਰ ਮਸਤੂਆਣਾ ਸਾਹਿਬ ਪੈਂਦਾ ਹੈ। ਉੱਥੇ ਪਿਛਲੇ ਵਾਰੀ ਅਸੀਂ ਕੀ ਦੇਖਿਆ, ਇੱਕ ਨਵੀਂ ਗੱਲ ਸਾਨੂੰ ਦੇਖਣ ਨੂੰ ਮਿਲੀ। ਪਹਿਲਾਂ ਵੀ ਹੁੰਦੀ ਆਉਂਦੀ ਹੈ ਵੈਸੇ ਤਾਂ ਉਹ ਗੱਲ, ਪਰ ਸਾਨੂੰ ਜਿਹੜੀ ਗੱਲ ਦਿਲ ਤੇ ਵੱਜੀ ਉਹ ਗੱਲ ਸਾਨੂੰ ਚੰਗੀ ਨਹੀਂ ਲੱਗੀ। ਅਸੀਂ ਸਾਰੇ ਲੋਕਾਂ ਨਾਲ ਸਾਂਝੀ ਕਰਨੀ ਚਾਹੀ ਵੀ ਕੀ ਹੋਇਆ। ਮਸਤੂਆਣਾ ਸਾਹਿਬ ਦੇ ਪ੍ਰਧਾਨ ਨੇ ਅੰਦਰ ਦੁਕਾਨਾਂ ਲਾਉਣ ਦਾ ਠੇਕਾ ਦੇਤਾ 15 ਲੱਖ ਦੇ ਵਿੱਚ ਕਿਸੇ ਬੰਦੇ ਨੂੰ। ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਠੇਕਾ ਦੇਤਾ ਉਹ ਬੰਦੇ ਨੇ ਐਂ ਤਾਂ ਹੈ ਨਹੀਂ ਵੀ 15 ਲੱਖ ਹੀ ਪੂਰਾ ਕਰੂ, ਉਹ ਤਕਰੀਬਨ ਆਪਦਾ 2-4 ਲੱਖ ਰੁਪਏ ਤੋਂ ਉੱਤੇ ਬਣਾਊਗਾ ਹੀ। ਉਹ ਜਿਹੜਾ 2-4 ਲੱਖ ਰੁਪਏ ਵੱਧ ਬਣਾਊਗਾ ਉਹ ਦੁਕਾਨਾਂ ਵਾਲਿਆਂ ਦੀ ਬੋਝ ਹੈ। ਕੀ ਹੋਇਆ, ਸਾਡੇ ਦੁੱਗਾਂ ਦੇ ਲੰਗਰ ਦੇ ਲਵੇ ਇੱਕ ਸਾਈਕਲ ਵਾਲਾ ਖਿੱਲਾਂ ਵੇਚ ਰਿਹਾ ਸੀ। ਉਹਦੇ ਕੋਲੇ ਸਾਰੀ 2000 ਦੀ ਮੱਕੀ ਤੀ ਤੇ ਆਪਣੇ ਸਾਈਕਲ ਦੇ ਉੱਪਰ ਹੀ ਉਹਨੇ ਖਿੱਲਾਂ ਭੁੰਨਣ ਵਾਲਾ ਉਹ ਲਾਇਆ ਹੋਇਆ ਸੀਗਾ ਨਿੱਕਾ ਜਿਹਾ, ਉਹ ਖਿੱਲਾਂ ਵੇਚਦਾ ਸੀ। ਜਿਹੜੇ ਬੰਦੇ ਨੇ ਠੇਕਾ ਲੈਤਾ ਸੀ ਉਹਨੇ 3000 ਰੁਪਏ ਦੀ ਪਰਚੀ ਉਹ ਖਿੱਲਾਂ ਵਾਲੇ ਦੀ ਕੱਟੀ, 3 ਦਿਨਾਂ ਦੀ, ਪਰ ਦਿਨ ਦੀ 1000 ਰੁਪਏ ਦੀ ਪਰਚੀ। ਉਹ ਖਿੱਲਾਂ ਵਾਲੇ ਨੇ 2 ਦਿਨਾਂ ਦੇ ਵਿੱਚ ਕਿਸ਼ਤਾਂ ਦੇ ਵਿੱਚ ਪੈਸੇ ਦਿੱਤੇ, ਕਦੇ 500 ਦੇ ਦਿਆ ਕਰੇ, ਕਦੇ 400 ਦੇ ਦਿਆ ਕਰੇ, ਕਦੇ 2000 200 ਦੇ ਦਿਆ ਕਰੇ। 3000 ਰੁਪਇਆ ਉਹਨੇ 10 ਕਿਸ਼ਤਾਂ ਦੇ ਵਿੱਚ ਪੂਰਾ ਕਰਿਆ। 2 ਦਿਨਾਂ ਦੇ ਵਿੱਚ ਉਹਨੇ ਇਹ 3000 ਰੁਪਇਆ ਪੂਰਾ ਕਰਿਆ ਆਪਦਾ।
ਤੇ ਇਸ ਗੱਲ ਦਾ ਸਾਨੂੰ ਜਦੋਂ ਪਤਾ ਲੱਗਿਆ ਵੀ ਇਹ ਖਿੱਲਾਂ ਵੇਚਣ ਵਾਲੇ ਦੀ ਪਰਚੀ 3000 ਦੀ, ਅਸੀਂ ਉਹਦੀ ਪਰਚੀ ਫੜੀ ਤੇ ਕਮੇਟੀ ਕੋਲੇ ਗਏ। ਕਮੇਟੀ ਵਾਲਿਆਂ ਨੂੰ ਕਿਹਾ ਵੀ ਇਹ ਐਂ ਕਰਕੇ ਵੀ ਇੰਨੇ ਗਰੀਬ ਬੰਦੇ ਨੇ, ਇੱਕ ਸਾਲ ਭਰ ਤੋਂ ਆਸਾਂ ਲਾਈ ਬੈਠਾ ਸੀ ਵੀ ਮੈਂ ਮਸਤੂਆਣਾ ਸਾਹਿਬ ਦੀ ਧਰਤੀ ਤੋਂ ਆਪਦੇ ਬੱਚਿਆਂ ਨੂੰ ਦੋ ਟਾਈਮ ਦੀ ਰੋਟੀ ਕਮਾ ਕੇ ਲੈ ਕੇ ਆਉਂਗਾ, ਪਰ ਐਡੀ ਵੱਡੀ ਪਰਚੀ ਦੇਖ ਕੇ ਸਾਡਾ ਵੀ ਮਨ ਅੰਦਰੋਂ ਹਿੱਲਿਆ ਵੀ ਯਾਰ ਗਲਤ ਗੱਲ ਹੈ ਇਹਨਾਂ ਦੀ। ਸਰਦਾ ਸਮਾਨ ਤਾਂ ਹਰ ਇੱਕ ਕਿਤੇ ਹੁੰਦਾ ਹੈ, ਪਰ ਐਡੀ ਪਰਚੀ ਐਡੇ ਗਰੀਬ ਬੰਦੇ ਦੀ ਨਹੀਂ ਹੋਣੀ ਚਾਹੀਦੀ। ਜਦੋਂ ਅਸੀਂ ਪਰਚੀ ਬਣਾਉਣ ਕਮੇਟੀ ਕੋਲੇ ਗਏ, ਜਿਹੜੇ ਮੁੰਡੇ ਨੇ ਠੇਕਾ ਲਿਆ ਸੀ ਉਹਦੇ ਕੋਲੇ ਗਏ ਵੀ ਇਹਦੀ ਪਰਚੀ ਮੋੜੋ ਜੀ, ਗਰੀਬ ਬੰਦਾ ਹੈ, ਐਡੀ ਪਰਚੀ ਇਹਦੇ ਹੱਕਦਾਰ ਹੈ ਨਹੀਂ। ਕਹਿੰਦੇ ਜੀ ਇਹਨੇ ਮਸਤੂਆਣਾ ਸਾਹਿਬ ਦੇ ਅੰਦਰ ਦੁਕਾਨ ਲਾਈ ਹੈ, ਰੇੜੇ ਆਪਦਾ ਸਾਈਕਲ ਲਾਇਆ, ਖਿੱਲਾਂ ਵੇਚ ਰਿਹਾ, ਇਹਨੂੰ ਇਹਦੀ ਪਰਚੀ ਹੈ ਇਹ ਖੜਨ ਦੀ। ਅਸੀਂ ਉਹਦੀ ਪਰਚੀ ਮੁੜਵਾ ਤਾਂ ਦੇਖੋ ਦਿੱਤੀ, ਪਰ ਕਮੇਟੀ ਵਾਲੇ ਸਾਡੇ ਨਾਲ ਗੁੱਸੇ ਹੋਏ। ਕਹਿੰਦੇ ਇੱਕ ਗੁਰਸਿੱਖ ਬੋਲਿਆ ਸਾਨੂੰ, ਕਹਿੰਦੇ ਵੀ ਮਸਤੂਆਣਾ ਸਾਹਿਬ 12 ਮਹੀਨੇ 30 ਦਿਨ ਮਿਸਤਰੀ ਲੱਗਿਆ ਰਹਿੰਦਾ ਹੈ, ਇੱਥੇ ਕੰਮ 12 ਮਹੀਨੇ 30 ਦਿਨ ਚੱਲਦਾ ਰਹਿੰਦਾ ਹੈ। ਦੇਖੋ ਜੀ, ਪਹਿਲੀ ਗੱਲ ਤਾਂ ਗੋਲਕਾਂ ਦੇ ਵਿੱਚ ਪੈਸਾ ਬਥੇਰਾ ਇਕੱਠਾ ਹੁੰਦਾ ਹੈ। ਬਰਸੀ ਦੇ ਉੱਪਰ ਮਸਤੂਆਣਾ ਸਾਹਿਬ ਦਾ ਥੋੜ੍ਹਾ ਬਹੁਤਾ ਹੀ ਖਰਚਾ ਹੁੰਦਾ ਹੋਊ, ਤਕਰੀਬਨ ਲੰਗਰ ਸਾਰੇ ਪਿੰਡਾਂ ਦੇ ਹੀ ਹੁੰਦੇ ਨੇ। ਲੰਗਰਾਂ ਦੇ ਵਿੱਚ ਜਿਹੜੇ ਆਪਦੇ ਇਹਨਾਂ ਦੇ ਲੰਗਰ ਨੇ ਉਹਨਾਂ ਦੇ ਵਿੱਚ ਖਰਚਾ ਆਉਂਦਾ ਹੋਊ। ਮਸਤੂਆਣਾ ਸਾਹਿਬ ਕੋਲੇ ਵਾਹਣ ਬਥੇਰਾ ਹੈ, ਪੈਸਾ ਬਥੇਰਾ ਹੈ, ਹਾੜੀ ਸਾਉਣੀ ਰਸਤ ਵੀ ਇਹ ਆਲੇ ਦੁਆਲੇ ਸਾਰੇ ਪਿੰਡਾਂ ਦੇ ਵਿੱਚੋਂ ਕਰਦੇ ਨੇ। ਤਿੰਨੇ ਚਾਰੇ ਗੁਰਦੁਆਰੇ ਨੇ, ਤਿੰਨੇ ਚਾਰੇ ਗੁਰਦੁਆਰਿਆਂ ਨੂੰ ਅਸੀਂ ਵੀ ਰਸਤ ਦਿੰਦੇ ਹਾਂ, ਬੋਰੀ ਕਣਕ ਦੀ ਦਿੰਦੇ ਹਾਂ, ਬੋਰੀ ਬੋਰੀ ਕਣਕ ਦੀ ਦਿੰਦੇ ਹਾਂ ਤੇ ਬੋਰੀ ਬੋਰੀ ਜੀਰੀ ਦੀ ਦਿੰਦੇ ਹਾਂ। 12 ਮਹੀਨੇ 30 ਦਿਨ ਗੋਲਕਾਂ ਦੇ ਵਿੱਚ ਪੈਸਾ ਇਕੱਠਾ ਹੁੰਦਾ ਹੈ। ਜੇ ਹਲੇ ਵੀ ਘਾਟ ਹੈ, ਫਿਰ ਇਹ ਘਾਟ ਕਦੇ ਵੀ ਨਹੀਂ ਪੂਰੀ ਹੋ ਸਕਦੀ। ਕਿਉਂ ਆਪਾਂ ਗਰੀਬ ਬੰਦਿਆਂ ਤੋਂ ਇੰਨੇ ਨੇ 10-10 15-15 ਹਜ਼ਾਰ ਦੀਆਂ ਦੁਕਾਨਾਂ ਵਾਲਿਆਂ ਦੀਆਂ ਪਰਚੀਆਂ, ਕਿਉਂ ਆਪਾਂ ਗਰੀਬ ਬੰਦਿਆਂ ਨੂੰ ਤੰਗ ਕਰਦੇ ਹਾਂ? ਮੈਂ ਉਹਨਾਂ ਨੂੰ ਇੱਕ ਰਾਏ ਦਿੱਤੀ ਸੀ ਵੀ ਤੁਸੀਂ ਮਸਤੂਆਣਾ ਸਾਹਿਬ ਦੇ ਨਾਂ ਤੇ ਪਰਚੀਆਂ ਛਪਾਓ, ਹਰੇਕ ਦੁਕਾਨਦਾਰ ਕੋਲੇ ਜਾਓ, ਉਹ ਤੋਂ ਸਰਦਾ ਸਮਾਨ ਪਰਚੀ ਕੱਟੋ, ਚਾਹੇ ਕੋਈ 500 ਦੇਵੇ, ਕੋਈ 1000 ਦੇਵੇ, ਕੋਈ 2000 ਦੇਵੇ, ਕਿੰਨੇ ਵੀ ਦੇਵੇ, ਸਰਦਾ ਸਮਾਨ ਪਰਚੀ ਕੱਟੋ। ਉਹਦਾ ਕਾਰੋਬਾਰ ਦੇਖ ਕੇ ਬਸ ਉਹਨਾਂ ਕੁ ਤੋਂ ਲੈ ਲਓ। ਇਹ ਤਾਂ ਨਹੀਂ ਹੈਗਾ ਵੀ ਆਪਾਂ ਖਿੱਲਾਂ ਵਾਲੇ ਦੀ ਪਰਚੀ 3000 ਦੀ, ਯਾਰ ਸਾਡਾ ਤਾਂ ਵੀਰੇ ਦਿਲ ਦੁਖਿਆ, ਤਾਈਓ ਅਸੀਂ ਅੱਜ ਵੀਡੀਓ ਬਣਾਉਣ ਲੱਗੇ ਦੋਨੇ ਭਰਾ ਇਕੱਠੇ ਹੋ ਕੇ। ਜੇ ਤੁਹਾਨੂੰ ਇਦਾਂ ਲੱਗਿਆ ਵੀ ਹਾਂ ਬਾਕੀ ਗਰੀਬ ਬੰਦੇ ਨਾਲ ਧੱਕਾ ਹੁੰਦਾ, ਤਾਂ ਜ਼ਰੂਰ ਵੀਰੇ ਸਾਡੇ ਨਾਲ ਜੁੜਿਓ, ਸਾਡੇ ਨਾਲ ਸੰਪਰਕ ਕਰਨ ਦੀ ਜ਼ਰੂਰ ਕੋਸ਼ਿਸ਼ ਕਰਿਓ। ਪਿੰਡ ਸਾਡਾ ਦੁੱਗਾ ਹੈ। ਮੈਂ ਉਹ ਖਿੱਲਾਂ ਵਾਲੇ ਨੂੰ ਕਿਹਾ, ਮੈਂ ਕਿਹਾ ਵੀਰੇ ਐਂ ਕਰਕੇ ਤੂੰ ਚਾਹ ਪਾਣੀ ਪੀ ਆਇਆ ਸੀ? ਕਹਿੰਦਾ ਵੀਰੇ 3000 ਰੁਪਏ ਦੀ ਮੇਰੀ ਪਰਚੀ ਹੈ, ਮੈਥੋਂ ਤਾਂ 3000 ਰੁਪਏ ਮਸਾਂ ਇਕੱਠਾ ਹੋਊਗਾ। ਕਹਿੰਦਾ ਮੈਂ ਚਾਹ ਪਾਣੀ ਕਿੱਥੋਂ ਪੀ ਆਵਾਂ, ਮੇਰੇ ਖਿੱਲਾਂ ਨਹੀਂ ਵਿਕਣੀਆਂ। ਮੇਰਾ ਵੀ ਦਿਲ ਬਾਈ ਬਹੁਤ ਦੁਖਿਆ ਜਦੋਂ ਆਹ ਗੱਲ ਉਹਦੇ ਮੂੰਹੋਂ ਸੁਣੀ। ਵੀਰੇ ਜੇ ਤੁਸੀਂ ਨੇ ਰੁਪਈਏ ਹੀ ਇਕੱਠੇ ਕਰਨੇ ਨੇ, ਤੁਸੀਂ ਇਹਨਾਂ ਨੂੰ ਦੁਕਾਨਾਂ ਵਾਲਿਆਂ ਨੂੰ ਕਹਿ ਦਿਓ ਵੀ ਐਂ ਕਰਕੇ ਦੁਕਾਨਾਂ ਅੰਦਰ ਲਾਉਣੀਆਂ ਨਹੀਂ ਹੈਗੀਆਂ, ਪਰਚੀਆਂ ਛਪਾਓ, ਮਸਤੂਆਣਾ ਸਾਹਿਬ ਦੇ ਨਾਂ ਤੇ ਛਪਾਓ, ਸਾਨੂੰ ਕੋਈ ਦੁੱਖ ਨਹੀਂ, ਸਰਦਾ ਸਮਾਨ ਪਰਚੀ ਕੱਟੋ। ਉਹ ਇੱਕ ਖਿੱਲਾਂ ਵਾਲਾ ਗਰੀਬ ਬੰਦਾ ਦੇਖੋ ਤੁਹਾਡੇ 3000 ਰੁਪਈਏ ਕਰਕੇ ਲੰਗਰ 'ਚ ਰੋਟੀ ਖਾਣ ਵੀ ਨਹੀਂ ਗਿਆ।
ਬਾਬਾ ਜੀ ਨੇ ਲੰਗਰ ਆਪਾਂ ਨੂੰ ਢਿੱਡ ਭਰਨ ਵਾਸਤੇ ਲਾਇਆ ਹੈ। ਇਹ ਤਾਂ ਨਹੀਂ ਹੈਗਾ ਵੀ ਉਹ 3000 ਰੁਪਏ ਜਿਹੜਾ ਤੁਸੀਂ ਨੇ ਪਰਚੀ ਕੱਟਤੀ, ਉਹਨੂੰ ਵਿਚਾਰਾ 2 ਦਿਨ ਪੂਰਾ ਕਰਨ ਦਾ ਮਾਰੇ ਖੜਾ ਰਹੇ, ਰੋਟੀ ਵੀ ਨਾ ਖਾਵੇ ਯਾਰ। ਉਹ ਅੰਦਰੋਂ ਤਾਂ ਆਪਾਂ ਨੂੰ ਗਾਲਾਂ ਕੱਢਦਾ ਸੀ। 3000 ਉਹਨੇ ਦੇਤਾ, ਉਹ ਅੜਿਆ ਹੋਇਆ ਸੰਸਥਾ ਤੇ ਖੜਾ ਹੈ, ਕੁਛ ਬੋਲ ਨਹੀਂ ਸਕਦਾ। 3000 ਉਹਨੇ ਦੇਤਾ, ਪਰ ਵੀਰੇ ਅੰਦਰੋਂ ਬਹੁਤ ਮਜਬੂਰ ਸੀ ਉਹ ਬੰਦਾ। ਸਾਰੀਆਂ ਦੁਕਾਨਾਂ ਵਾਲੇ ਮਜਬੂਰ ਹੁੰਦੇ ਆ ਵੀ ਸਾਡੀਆਂ ਐਡੀਆਂ ਐਡੀਆਂ ਪਰਚੀਆਂ ਕੱਟਦੇ ਨੇ, ਧਾਰਮਿਕ ਸਥਾਨ ਹੈ, ਸਾਲ ਬਾਅਦੋਂ ਆਉਂਦਾ ਹੈ। ਦੇਖੋ ਜੀ, ਜੇ ਤਾਂ ਪੈਸੇ ਦੀ ਘਾਟ ਹੈ ਮਸਤੂਆਣਾ ਸਾਹਿਬ ਕੋਲੇ, ਫਿਰ ਤਾਂ ਜਿਵੇਂ ਮਰਜ਼ੀ ਕਰੀ ਜਾਓ, ਫਿਰ ਤਾਂ ਨਹੀਂ ਕੋਈ ਚੱਕਰ। ਜੇ ਸਰਦਾ ਵਰਦਾ ਹੈ, ਕਿਉਂ ਨਾ ਆਪਾਂ ਫਿਰ ਇਹਨਾਂ ਪਰਚੀ ਸਿਸਟਮ ਨੂੰ ਬੰਦ ਕਰਕੇ ਸਰਦਾ ਸਮਾਨ ਕਿਉਂ ਨਾ ਲਈਏ? ਇਹਨਾਂ ਵਪਾਰੀਆਂ ਨੂੰ ਕਿਉਂ ਤੁਸੀਂ ਠੇਕੇ ਦਿੰਦੇ ਹੋ? ਕਿਉਂ ਇਹ ਪਹਿਲਾਂ ਤਾਂ ਤੁਹਾਨੂੰ ਇਹ ਪੈਸੇ ਦਿੰਦੇ ਨੇ 15 ਲੱਖ, ਫਿਰ ਇਹ ਗਲ ਵੱਢਦੇ ਨੇ ਦੁਕਾਨਾਂ ਵਾਲਿਆਂ ਦਾ, ਫਿਰ ਦੁਕਾਨਾਂ ਵਾਲੇ ਵਿਚਾਰੇ ਕੀ ਕਰਨ, ਉਹੀ ਸਮਾਨ ਮਹਿੰਗਾ ਕਰ ਦਿੰਦੇ ਨੇ। ਪੈਣਾ ਤਾਂ ਆਪਾਂ ਨੂੰ ਹੀ ਆ ਬਈ, ਆਪਣੇ ਬੱਚਿਆਂ ਨੇ ਖਰੀਦਣਾ, ਆਪਣੀਆਂ ਮਾਵਾਂ ਭੈਣਾਂ ਨੇ ਖਰੀਦਣਾ, ਉਹ ਸਮਾਨ ਮਹਿੰਗਾ ਕਰਕੇ ਲਾਉਣਗੇ, ਪਊ ਤਾਂ ਆਪਣੇ ਨਹੀਂ ਸਾਰਿਆਂ ਦੇ। ਮੈਂ ਤਾਂ ਹੱਥ ਜੋੜ ਕੇ ਮਸਤੂਆਣਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ, ਹੋਰ ਕਮੇਟੀ ਮੈਂਬਰ ਨੇ, ਕਿਸੇ ਨਾਲ ਆਪਣਾ ਕੋਈ ਰੋਸਾ ਨਹੀਂ ਜਾਂ ਕਿਸੇ ਨਾਲ ਆਪਣਾ ਕੋਈ ਵੈਰ ਨਹੀਂ, ਸੰਤਾਂ ਦੀ ਧਰਤੀ ਹੈ। ਇਹੀ ਗੱਲ ਚਾਹੁੰਦਾ ਵੀ ਇਹ ਜਿਹੜਾ ਪਰਚੀ ਸਿਸਟਮ ਹੈ ਇਹ ਬੰਦ ਕੀਤਾ ਜਾਵੇ। ਗਰੀਬ ਬੰਦਾ ਦੁਕਾਨ ਲਾਉਂਦਾ ਹੈ, ਸਾਲ ਬਾਅਦੋਂ ਮਸਾਂ ਮੇਲਾ ਆਉਂਦਾ ਹੈ, ਆਪਦੇ ਦੋ ਵਿਚਾਰਾ ਘਰੇ ਜਵਾਕਾਂ ਨੂੰ ਰੁਪਈਏ ਕਮਾ ਕੇ ਘਰੇ ਲੈ ਕੇ ਜਾਂਦਾ ਹੈ, ਖੁਸ਼ੀ ਖੁਸ਼ੀ ਜਾਵੇ। ਤੁਸੀਂ ਸਰਦਾ ਸਮਾਨ ਜੋ ਵੀ ਲਓ, ਪਰ ਖਿੱਲਾਂ ਵਾਲੇ ਤੋਂ ਜਦੋਂ ਐਡੀ ਵੱਡੀ ਪਰਚੀ ਕੱਟੀ ਭਰਾਵਾ, ਸਾਡਾ ਤਾਂ ਦਿਲ ਦੁਖਿਆ। ਜੇ ਐਦਾਂ ਹੀ ਚੱਲਦਾ ਰਿਹਾ ਤਾਂ ਬਹੁਤ ਸਰਦਾ ਘਟ ਜਾਣੀ ਹੈ, ਕਿਉਂਕਿ ਆਪਾਂ ਨੂੰ ਇਹ ਸਰਦਾ ਜਿਹੜੀ ਹੈ ਬਚਾ ਕੇ ਰੱਖਣੀ ਪਊਗੀ। ਬਹੁਤ ਵੀਰੇ ਬਹੁਤ ਫੰਡ ਦਿੰਦੇ ਨੇ, ਬਹੁਤ ਤਕੜੇ ਤਕੜੇ ਘਰ ਨੇ ਜਿਹੜੇ ਮਸਤੂਆਣਾ ਸਾਹਿਬ ਨੂੰ ਬਹੁਤ ਬਹੁਤ ਕੁਛ ਦਿੰਦੇ ਆ। ਵੀ ਆਪਾਂ ਜਿਹੜੇ ਤਕੜੇ ਨੇ ਉਹਨਾਂ ਤੋਂ ਚੱਲ ਲੈ ਲਓ, ਆਹ ਗਰੀਬ ਬੰਦਿਆਂ ਨੂੰ ਜਿਹੜਾ ਨਜਾਇਜ਼ ਧੱਕਾ ਕਰਨਾ ਇਹ ਬੰਦ ਕਰ ਦਿਓ ਵੀਰੇ ਪਲੀਜ਼। ਸਾਡਾ ਤਾਂ ਦਿਲ ਦੁਖਿਆ, ਬਾਕੀ ਤੁਸੀਂ ਦੇਖ ਲਿਓ। ਜੇ ਤਾਂ ਤੁਹਾਨੂੰ ਇਹ ਸਾਡਾ ਕਰਿਆ, ਸਾਡੇ ਵੱਲੋਂ ਕੀਤਾ ਇਹ ਉਪਰਾਲਾ ਤੁਹਾਨੂੰ ਵਧੀਆ ਲੱਗਿਆ, ਫਿਰ ਤਾਂ ਵੀਰੇ ਤੁਸੀਂ ਸਾਡੇ ਹੱਕ ਦੇ ਵਿੱਚ ਜ਼ਰੂਰ ਖੜ੍ਹੇ ਹੋ। ਜੇ ਤੁਹਾਨੂੰ ਨਾ ਲੱਗਿਆ ਵੀ ਯਾਰ ਨਹੀਂ ਯਾਰ ਜਿਵੇਂ ਹੁੰਦਾ ਉਵੇਂ ਹੋਈ ਜਾਵੇ, ਫਿਰ ਵੀਰੇ ਨਾ ਖੜ੍ਹੇ ਹੋ, ਕੋਈ ਚੱਕਰ ਨਹੀਂ। ਆਪਾਂ ਤਾਂ ਇੱਕ ਗਰੀਬਾਂ ਦੇ ਅੰਗ ਰਕਸ਼ਕ ਬਣ ਕੇ ਖੜ੍ਹੇ ਸੀ ਵੀ ਗਰੀਬਾਂ ਦੇ ਹੱਕ ਵਿੱਚ ਖੜੀਏ। ਬਾਕੀ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੇ ਨਾਲ ਜ਼ਰੂਰ ਖੜ੍ਹੇ ਹੋ, ਇੱਕ ਵਾਰੀ ਮੌਕਾ ਸਾਨੂੰ ਜ਼ਰੂਰ ਦਿਓ ਇਹ ਗੱਲ ਦੇ ਪਿੱਛੇ। ਜੇ ਤੁਹਾਨੂੰ ਨਾ ਵਧੀਆ ਲੱਗਿਆ ਫਿਰ ਜ਼ਰੂਰ ਤੁਸੀਂ ਇਹ ਵੀਡੀਓ ਨੂੰ ਸਾਡੀ ਨੂੰ ਦੇਖ ਕੇ ਚਾਹੇ ਡਿਲੀਟ ਕਰ ਸਕਦੇ ਹੋ ਵੀਰੇ, ਕੋਈ ਕਿਸੇ ਤੇ ਕੋਈ ਜ਼ੋਰ ਨਹੀਂ। ਵੈਸੇ ਤਾਂ ਬਾਕੀ ਤਾਂ ਪਿੰਡ ਠੀਕ ਨੇ, ਕੁਛ ਕੁ ਪਿੰਡ ਹੀ ਨੇ, ਜਿਵੇਂ ਸਾਡੇ ਦੁੱਗਾ ਬਹਾਦਰਪੁਰ, ਇਹੀ ਸਾਡੇ ਉੱਥੇ ਪ੍ਰਧਾਨ ਨੇ, ਇਹੀ ਸਾਡੇ ਉੱਥੇ ਮੈਂਬਰ ਨੇ, ਇਹੀ ਸਾਡੇ ਸਭ ਤੋਂ ਵੱਧ ਉੱਥੇ ਸੇਵਾ ਕਰਦੇ ਨੇ ਬੰਦੇ। ਕਿਸੇ ਨਾਲ ਆਪਣਾ ਕੋਈ ਨਿੱਜੀ ਵੈਰ ਨਹੀਂ, ਪਰ ਫਿਰ ਵੀ ਇਹਨਾਂ ਲੋਕਾਂ ਨੂੰ ਆਪ ਹੀ ਚਾਹੀਦਾ ਵੀ ਧਾਰਮਿਕ ਸਥਾਨਾਂ 'ਤੇ ਗਰੀਬ ਬੰਦਿਆਂ ਤੋਂ ਆਪਾਂ ਇੰਨੇ ਇੰਨੀਆਂ ਪਰਚੀਆਂ ਮਹਿੰਗੀਆਂ ਕੱਟੀਏ, ਸੋਹਣੀਆਂ ਤਾਂ ਨਹੀਂ ਲੱਗਦੀਆਂ ਗੱਲਾਂ ਇਹ, ਕਿਉਂਕਿ ਗੁਰਦੁਆਰਾ ਚਾਹੇ ਛੋਟਾ ਵੀ ਹੋਵੇ, ਕਿਸੇ ਵੀ ਗੁਰਦੁਆਰੇ ਵਿੱਚ ਕਦੇ ਵੀ ਪੈਸੇ ਦੀ ਘਾਟ ਨਹੀਂ ਰਹੀ। ਮਸਤੂਆਣਾ ਤਾਂ ਫਿਰ ਵੀ ਬਹੁਤ ਵੱਡਾ ਹੈ, ਬਹੁਤ ਵਾਹਣ ਹੈ, ਬਹੁਤ ਰਸਦ ਇਕੱਠੀ ਹੁੰਦੀ ਹੈ, ਬਹੁਤ ਗੋਲਕਾਂ 'ਚ ਪੈਸਾ ਇਕੱਠਾ ਹੁੰਦਾ ਹੈ। ਇਹਦੇ ਕੋਲ ਤਾਂ ਬਾਈ ਘਾਟ ਵੀ ਕੀ ਹੋਣੀ ਹੈ। ਇੱਥੇ ਤਾਂ ਸਮਝੀ ਗਰੀਬ ਆ ਕੇ ਰੋਟੀ ਖਾਵੇ ਦੋ ਟਾਈਮ, ਆਪਦਾ ਢਿੱਡ ਨੂੰ ਵਿਚਾਰਾ ਐਂ ਕਹੇ ਵੀ ਹਾਂ ਚੱਲ ਮੇਰਾ ਮਸਤੂਆਣਾ ਸਾਹਿਬ ਬਾਬਾ ਆਦਰ ਦੀ ਧਰਤੀ ਉੱਤੇ ਆ ਕੇ ਮੇਰਾ ਢਿੱਡ ਭਰਿਆ। ਸਮਝੀ ਲੋਕ ਐਂ ਕਹਿਣ, ਕਿੱਥੇ ਲੋਕਾਂ ਦੇ ਮਨਾਂ 'ਚ ਇਹ ਦੁਕਾਨਦਾਰ ਤਾਂ ਸਾਰੇ ਦੇਖੋ ਮਨ 'ਚ ਗਾਲਾਂ ਹੀ ਕੱਢਦੇ ਹੋਣਗੇ, ਤੁਹਾਡੇ ਮੂੰਹ ਤੇ ਚਾਹੇ ਨਾ ਕਹਿਣ, ਪਰ ਮਨ 'ਚ ਗਾਲਾਂ ਜ਼ਰੂਰ ਕੱਢਦੇ ਹੋਣਗੇ ਵੀ ਸਾਡੀਆਂ ਐਡੀਆਂ ਐਡੀਆਂ ਪਰਚੀਆਂ ਲਾਈਆਂ ਨੇ। ਕਿੱਥੇ ਤਾਂ ਉਹ ਸਾਲ ਭਰ ਬਾਅਦੋਂ ਆਉਂਦੇ ਨੇ ਆਸਾਂ ਲੈ ਕੇ ਵੀ ਅਸੀਂ 2 ਰੁਪਈਏ ਬਣਾ ਕੇ ਲੈ ਕੇ ਆਵਾਂਗੇ। ਵੀਰੇ ਤੁਸੀਂ ਜ਼ਰੂਰ ਕਰਿਓ ਇਹ ਗੱਲ ਤੇ ਗੌਰ ਕਿ ਜਿਹੜਾ ਪਰਚੀ ਸਿਸਟਮ ਹੈ ਇਹ ਬੰਦ ਕਰ ਦਿਓ, ਸਰਦਾ ਸਮਾਨ ਆਪਦੇ ਮਸਤੂਆਣੇ ਦੇ ਨਾਮ ਤੇ ਪਰਚੀਆਂ ਛਪਾਓ, ਇਹਨਾਂ ਤੋਂ ਸਰਦਾ ਸਮਾਨ ਲਵੋ, ਫਿਰ ਵੀ ਤੁਹਾਨੂੰ ਬਹੁਤ ਜ਼ਿਆਦਾ ਫੰਡ ਹੋ ਜਾਊਗਾ, ਬਹੁਤ ਬਹੁਤ ਫੰਡ ਹੋ ਜਾਊਗਾ। ਇੰਨੀ ਕਹਿੰਦਾ ਹੋਇਆ, ਜੇ ਕੋਈ ਗਲਤੀ ਹੋ ਗਈ ਹੋਵੇ, ਕਿਸੇ ਨੂੰ ਕੋਈ ਮੰਦਾ ਚੰਗਾ ਬੋਲਿਆ ਗਿਆ ਹੋਵੇ ਤਾਂ ਵੀਰੇ ਹੱਥ ਜੋੜ ਕੇ ਤੁਹਾਡੇ ਮੂਹਰੇ ਸੌਰੀ ਮੰਗਦੇ ਹਾਂ। ਬਾਕੀ ਦੂਜੀ ਗੱਲ ਮੇਰਾ ਬਾਈ ਬਿੱਟੂ ਕਰੂਗਾ।
ਬਾਕੀ ਤੁਹਾਨੂੰ ਵੀਰ ਦੀ ਕਹਿਣੀ ਤੋਂ ਪਤਾ ਲੱਗ ਗਿਆ ਹੋਊਗਾ ਵੀ ਉੱਥੇ ਸੇਵਾਦਾਰ ਨਹੀਂ, ਵਪਾਰੀ ਫਿਰਦੇ ਨੇ ਅਤੇ ਉਹ ਆਪਣਾ ਵਪਾਰ ਕਰਦੇ ਨੇ। ਤੁਹਾਨੂੰ ਇਹ ਗੱਲਾਂ ਤੋਂ ਜਾਣੂ ਹੋਣਾ ਚਾਹੀਦਾ। ਤੁਸੀਂ ਪਲੀਜ਼ ਹੱਥ ਜੋੜ ਕੇ ਤੁਹਾਡੇ ਅੱਗੇ ਹੀ ਰਿਕੁਐਸਟ ਆ, ਤੁਸੀਂ ਸਾਡੇ ਨਾਲ ਖੜ੍ਹੋ, ਇਸ ਤਰ੍ਹਾਂ ਦੀ ਕਰਪਸ਼ਨ ਨੂੰ ਅਸੀਂ ਬੰਦ ਕਰ ਸਕੀਏ, ਅੱਗੇ ਇਸ ਤਰ੍ਹਾਂ ਦਾ ਕਿਸੇ ਗਰੀਬ ਨਾਲ ਧੱਕਾ ਨਾ ਹੋ ਸਕੇ। ਜੋ ਆਪਣੀ ਹੱਕ ਸੱਚ ਦੀ ਕਮਾਈ ਪਿੱਛੇ ਫਿਰਦੇ ਆ, ਉਹਨਾਂ ਨਾਲ ਧੱਕਾ ਕਰਦੇ ਨੇ। ਅਸੀਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਨਾਲ ਖੜ੍ਹੋ, ਅਸੀਂ ਇਸ ਮਸਲੇ ਨੂੰ ਹੱਲ ਕਰੀਏ ਅਤੇ ਅੱਗੇ ਇਸ ਕਰਪਸ਼ਨ ਨੂੰ ਰੋਕੀਏ। ਧੰਨਵਾਦ ਜੀ ਸਾਰਿਆਂ ਦਾ।
ਵੀਰੇ ਮਸਤੂਆਣੇ ਦੇ ਦਿਨ ਬਹੁਤ ਥੋੜ੍ਹੇ ਰਹਿ ਗਏ ਨੇ ਮੇਲੇ ਦੇ ਵਿੱਚ, ਹਨਾ। ਜ਼ਰੂਰ ਜਲਦੀ ਤੋਂ ਜਲਦੀ ਇਹ ਗੱਲ ਤੇ ਗੌਰ ਕਰਿਓ ਵੀ ਆਪਾਂ ਛੇਤੀ ਤੋਂ ਛੇਤੀ ਇਹ ਗੱਲ ਦਾ ਜਿਹੜਾ ਮਸਲੇ ਦਾ ਹੱਲ ਕੱਢ ਸਕੀਏ। ਬਾਬੇ ਦੀ ਨਾਂ ਤੇ, ਸੰਤ ਆਦਰ ਸਿੰਘ ਦੇ ਨਾਮ ਤੇ, ਬਾਬਾ ਜੀ ਦੇ ਨਾਮ ਤੇ ਪਰਚੀਆਂ ਛਪਾਓ, ਪਰਚੀਆਂ ਛਪਾ ਕੇ ਇਹਨਾਂ ਦੀ ਸਰਦਾ ਸਮਾਨ ਪਰਚੀ ਕੱਟੋ। ਸਾਡਾ ਤਾਂ ਦਿਲ ਇਹੀ ਕਹਿੰਦਾ, ਜੇ ਤੁਸੀਂ ਐਦਾਂ ਹੀ ਕਰੀ ਗਏ ਫਿਰ ਸਰਦਾ ਬਹੁਤ ਘੱਟ ਜੂਗੀ ਇੱਕ ਦਿਨ, ਕਿਉਂਕਿ ਜਿੱਥੇ ਤੁਹਾਨੂੰ ਪਤਾ ਗਰੀਬਾਂ ਦੇ ਨਾਲ ਧੱਕਾ ਹੋਵੇ ਉੱਥੇ ਬਹੁਤ ਲੋਕ ਮੁੱਖ ਮੋੜ ਜਾਂਦੇ ਨੇ। ਇੱਕ ਦਿਨ ਇਹ ਨਾ ਹੋਵੇ ਵੀ ਕਿਤੇ ਸਾਰੇ ਲੋਕ ਮੁੱਖ ਮੋੜ ਜਾਣ, ਸਾਰਿਆਂ ਨੂੰ ਸੱਚਾਈ ਦਾ ਪਤਾ ਲੱਗੂਗਾ ਜਿੱਦੇ ਵੀ ਗਰੀਬਾਂ ਦੇ ਨਾਲ ਐਡਾ ਐਡਾ ਧੱਕਾ ਵੀ ਹੁੰਦਾ ਸਾਧੂ ਸੰਤਾਂ ਦੀ ਧਰਤੀ ਤੇ, ਉੱਥੇ ਫਿਰ ਵੀਰੇ ਬਹੁਤ ਲੋਕ ਤੁਹਾਨੂੰ ਪਤਾ ਹੀ ਹੈ ਜਿੱਥੋਂ ਮੁੱਖ ਮੋੜ ਜਾਂਦੇ ਨੇ ਫਿਰ ਸਾਰੇ ਮੋੜ ਜਾਂਦੇ ਨੇ। ਪਲੀਜ਼ ਆਪਾਂ ਮੁੱਖ ਨਾ ਮੋੜਨ ਦਿਓ, ਸਰਦਾ ਸਮਾਨ ਇਹਨਾਂ ਤੋਂ ਪੈਸੇ ਲਓ, ਮੈਂ ਇਹ ਨਹੀਂ ਕਹਿੰਦਾ ਵੀ ਨਾ ਲਵੋ। ਮਸਤੂਆਣਾ ਸਾਹਿਬ ਦੇ ਅੰਦਰ ਦੁਕਾਨਾਂ ਲਾਉਂਦੇ ਨੇ, ਪੈਸੇ ਲਵੋ, ਕੋਈ ਚੱਕਰ ਨਹੀਂ, ਪਰ ਸਰਦਾ ਸਮਾਨ ਲਵੋ। ਆਹ ਨਾ ਕਰੋ ਵੀ ਇੱਕ ਖਿੱਲਾਂ ਵਾਲਾ ਗਰੀਬ ਬੰਦਾ, ਉਹਦੇ ਕੋਲੇ 2000 ਦਾ ਸਮਾਨ ਹੈ, 3000 ਦੀ ਉਹਦੀ ਪਰਚੀ ਆ, ਬਾਈ ਐਡਾ ਵੱਡਾ ਧੱਕਾ ਨਾ ਕਰੋ ਪਲੀਜ਼। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।